ਹਾਂਜੀ ਕਿਸਾਨ ਵੀਰੋ, ਜੇਕਰ ਤੁਹਾਡਾ ਝੋਨਾ ਫੁਟਾਰਾ ਨਹੀਂ ਕਰ ਰਿਹਾ, ਝੋਨਾ ਅੜ ਜੇ ਗਿਆ ਹੈ ਜਾਂ ਤੁਹਾਡੇ ਝੋਨੇ ਦੇ ਪੱਤੇ ਜੰਗਾਲੇ ਜੇ ਹੋ ਚੁੱਕੇ ਨੇ, ਤੁਸੀਂ ਆਪਣੇ ਜ਼ਿੰਕ ਪਾਉਣ ਦੇ ਬਾਵਜੂਦ ਵੀ ਜਿਹੜੇ ਆਪਣੇ ਝੋਨਾ ਜਿਹੜਾ ਜ਼ਿੰਕ ਦੀ ਘਾਟ ਦੇ ਲੱਛਣ ਦਿਖਾਈ ਦੇ ਰਿਹਾ, ਤਾਂ ਵੈਸੇ ਆਪਾਂ ਇਸ ਤੇ ਇੱਕ ਵੀਡੀਓ ਅਪਲੋਡ ਕੀਤੀ ਹੋਈ ਹੈ ਕਿ ਆਪਾਂ ਜ਼ਿੰਕ ਪਾਉਣ ਦੇ ਬਾਵਜੂਦ ਵੀ ਜਿਹੜਾ ਆਪਣਾ ਇਹ ਝੋਨੇ ਦੇ ਵਿੱਚ ਜ਼ਿੰਕ ਦੀ ਘਾਟ ਦੇ ਲੱਛਣ ਕਿਉਂ ਦਿਖਾਈ ਦਿੰਦੇ ਨੇ। ਤਾਂ ਜੇਕਰ ਤੁਹਾਡਾ ਝੋਨਾ ਪੀਲਾ ਪੈ ਚੁੱਕਿਆ, ਫੁਟਾਰਾ ਨਹੀਂ ਕਰ ਰਿਹਾ, ਤਾਂ ਤੁਸੀਂ ਜੇਕਰ ਕਿਸਾਨ ਵੀਰੋ ਦੋ ਸਪਰੇਹਾਂ ਵੀ 10 ਤੋਂ 12 ਦਿਨ ਦੇ ਵਕਫੇ ਤੇ ਕਰਦੇ ਹੋ ਤਾਂ ਤੁਹਾਨੂੰ ਜਿਹੜਾ ਰਿਜ਼ਲਟ ਬਹੁਤ ਵਧੀਆ ਦੇਖਣ ਨੂੰ ਮਿਲੇਗਾ। ਜਦੋਂ ਆਪਾਂ ਪਹਿਲੀ ਸਪਰੇਅ ਕਰਾਂਗੇ, ਤਕਰੀਬਨ ਹੀ ਯਾਨੀ ਕਿ ਦੂਜੇ ਤੀਜੇ ਦਿਨ ਜਿਹੜਾ ਆਪਾਂ ਨੂੰ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਏਗਾ। ਜੇ ਤੁਹਾਡਾ ਝੋਨਾ ਪੀਲੇਪਣ ਦੇ ਵਿੱਚ ਹੈ, ਹਰੇਪਣ ਦੇ ਵਿੱਚ ਆਉਣਾ ਸ਼ੁਰੂ ਹੋ ਜਾਏਗਾ ਤੇ ਝੋਨਾ ਜਿਹੜਾ ਚੰਗੀ ਫੁਟਾਰ ਕਰਨ ਲੱਗ ਪਏਗਾ। ਕਿਉਂਕਿ ਕਿਸਾਨ ਵੀਰੋ, ਜੇਕਰ ਝੋਨਾ ਆਪਣਾ ਇਹੋ ਦਿਨ ਹੁੰਦੇ ਨੇ ਜਿਹੜਾ ਆਪਣੇ 15 ਦਿਨ ਤੋਂ ਲੈ ਕੇ 40-45 ਦਿਨ ਤੱਕ ਆਪਣਾ ਝੋਨਾ ਫੁਟਾਰ ਕਰਦਾ, ਇਸੇ ਦਿਨਾਂ ਦੇ ਵਿੱਚ ਜੇਕਰ ਜਿੰਨੀ ਫੁਟਾਰ ਝੋਨਾ ਵਧੀਆ ਕਰੇਗਾ, ਓਨੀਆਂ ਹੀ ਅੱਗੇ ਜਾ ਕੇ ਜਿਹੜੇ ਆਪਣੇ ਮੁੰਜਰਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਵੇਗਾ। ਤੇ ਜੇਕਰ ਆਪਾਂ ਕਿਸਾਨ ਵੀਰੋ ਇਹਨਾਂ ਦਿਨਾਂ ਦੇ ਵਿੱਚ ਆਪਣੇ ਝੋਨੇ 'ਚ ਕਿਸੇ ਵੀ ਤਰ੍ਹਾਂ ਦੀ ਘਾਟ ਆਉਂਦੀ ਹੈ ਤਾਂ ਉਹ ਅੱਗੇ ਜਾ ਕੇ ਜਿਹੜਾ ਆਪਣਾ ਝੋਨਾ ਘਾਟ ਆਉਂਦੀ ਹੈ ਤਾਂ ਝੋਨਾ ਜਿਹੜਾ ਆਪਣਾ ਫੁਟਾਰਾ ਘੱਟ ਕਰੇਗਾ ਤੇ ਅੱਗੇ ਜਾ ਕੇ ਜਿਹੜੇ ਆਪਣੇ ਦਾਣਿਆਂ ਦੀ ਗਿਣਤੀ ਵਿੱਚ ਵੀ ਦਾਣਿਆਂ ਦੀ ਗਿਣਤੀ ਵੀ ਘਟ ਸਕਦੀ ਹੈ ਤੇ ਜਿਹੜੇ ਆਪਣੇ ਮੁੰਜਰਾਂ ਦੀ ਗਿਣਤੀ ਵੀ ਘਟ ਸਕਦੀ ਹੈ। ਤੇ ਇਸ ਕਰਕੇ ਕਿਸਾਨ ਵੀਰੋ, ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਝੋਨੇ ਦੇ ਵਿੱਚ ਦੋ ਸਪਰੇਹਾਂ ਕਰਦੇ ਹਾਂ ਤਾਂ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲ ਸਕਦਾ। ਇਹ ਕਿਸਾਨ ਵੀਰੋ, ਜਿਹੜਾ ਆਪਣਾ ਫਾਰਮੂਲਾ ਸਪਰੇਹਾਂ ਦਾ ਆਪਾਂ ਆਪਣੇ ਖੇਤ ਦੇ ਵਿੱਚ ਟਰਾਇਲ ਕਰਨ ਤੋਂ ਬਾਅਦ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਆਪਾਂ ਨੂੰ ਤਾਂ ਹੀ ਫਾਇਦਾ ਜੇ ਆਪਾਂ ਇਹ 100 ਰੁਪਈਏ ਦਾ ਖਰਚਾ ਕਰਕੇ ਆਪਾਂ ਨੂੰ ਕੋਈ ਉਸ ਤੋਂ ਲਾਭ, ਯਾਨੀ ਕਿ 500, 1000 ਦਾ ਆਪਾਂ ਨੂੰ ਬੈਨੀਫਿਟ ਮਿਲਦਾ, ਤਾਂ ਹੀ ਆਪਾਂ ਨੂੰ ਫਾਇਦਾ। ਜੇ ਕਿਸਾਨ ਵੀਰੋ ਆਪਾਂ ਖਰਚਾ ਵੀ ਕਰ ਲਈਏ, ਆਪਾਂ ਨੂੰ ਕੋਈ ਲਾਭ ਜਾਂ ਬੈਨੀਫਿਟ ਵੀ ਨਾ ਮਿਲੇ, ਤਾਂ ਆਪਾਂ ਨੂੰ ਉਸ ਸਪਰੇਅ ਦਾ, ਉਸ ਆਪਾਂ ਨੂੰ ਚੀਜ਼ ਦਾ ਖੇਤ 'ਚ ਪਾਉਣ ਦਾ ਕੋਈ ਵੀ ਫਾਇਦਾ ਨਹੀਂਗਾ। ਕਿਉਂਕਿ ਆਪਣੀ ਬਣਾਵਟੀ ਹਰਿਆਵਲ ਵਾਸਤੇ ਜਾਂ ਬਣਾਵਟੀ ਫੁਟਾਰ ਵਾਸਤੇ ਤਾਂ ਬਹੁਤ ਜਿਹੜੀਆਂ ਕੈਮੀਕਲ ਚੀਜ਼ਾਂ ਨੇ ਬਾਜ਼ਾਰ 'ਚ ਮਿਲਦੀਆਂ ਪਈਆਂ ਨੇ। ਬਾਕੀ ਉਹ ਇੱਕ ਵਾਰ ਜਿਹੜਾ ਆਪਣਾ ਦਿਖਾਵੇ ਦੀ ਬਣਾਵਟ, ਉਹਨਾਂ ਕੈਮੀਕਲ ਚੀਜ਼ਾਂ ਦੇ ਨਾਲ ਦਿਖਾਵੇ ਦੀ ਬਣਾਵਟ ਤਾਂ ਆਪਾਂ ਨੂੰ ਦਿਸਣ ਲੱਗ ਪਏਗੀ, ਪਰ ਉਹਨਾਂ ਦਾ ਆਪਾਂ ਅੱਗੇ ਜਾ ਕੇ ਝਾੜ ਤੇ ਆਪਾਂ ਨੂੰ ਕੋਈ ਵੀ ਆਪਾਂ ਨੂੰ ਲਾਭ ਦੇਖਣ ਨੂੰ ਨਹੀਂ ਮਿਲਦਾ। ਹੁਣ ਕਿਸਾਨ ਵੀਰੋ, ਤੁਸੀਂ ਕੀ ਕਰਨਾ, ਜੇਕਰ ਤੁਹਾਡਾ ਝੋਨਾ ਪੀਲਾ ਪੈ ਚੁੱਕਿਆ, ਤੁਹਾਡੇ ਝੋਨੇ ਦੇ ਪੱਤੇ ਜੰਗਾਲੇ ਹੋ ਚੁੱਕੇ ਨੇ, ਫੁਟਾਰ ਨਹੀਂ ਕਰ ਰਿਹਾ, ਤਾਂ ਤੁਸੀਂ ਆਪਣੀ 200 ml ਚਿਲੇਟਡ ਜ਼ਿੰਕ, ਜਿਹੜੀ ਕਿ ਆਪਣੀ 39.5% ਵਾਲੀ ਆਉਂਦੀ, ਜਿਵੇਂ FMC ਵੀ ਆਉਂਦੀ ਜਾਂ ਯਾਰਾ, ਜਿਹੜੀ ਵੀ ਤੁਸੀਂ ਕੰਪਨੀ ਦੀ, ਵਧੀਆ ਕੰਪਨੀ ਦੀ ਲੈਣੀ ਉੱਤੇ ਲੈ ਸਕਦੇ ਹੋ। ਤਾਂ ਇਹ ਆਪਾਂ 200 ml dose ਲੈਣੀ ਇਸ ਦੀ। ਤਾਂ ਇਹਦੇ ਨਾਲ ਆਪਾਂ ਕਿਸਾਨ ਵੀਰੋ 1 ਕਿਲੋ ਮੈਗਨੀਸ਼ੀਅਮ ਸਲਫੇਟ ਲੈਣਾ। ਤਾਂ ਬਾਕੀ ਇਹਦੇ ਨਾਲ ਆਪਾਂ ਕਿਸਾਨ ਵੀਰੋ ਜਿਹੜਾ ਮੈਗਨੀਸ਼ੀਅਮ ਸਲਫੇਟ ਦਾ ਜਿਹੜਾ ਕੰਮ ਹੈ ਆਪਣੇ ਝੋਨੇ ਦੀ ਫਸਲ ਦੇ ਵਿੱਚ ਜਾਂ ਜਿਹੜੀ ਫਸਲ ਦੇ ਵਿੱਚ ਹਰੇਪਣ ਦੇ ਵਿੱਚ ਵਾਧਾ ਕਰਦਾ, ਆਪਣੇ ਜਿਹੜੇ ਝੋਨੇ ਦੇ ਵਿੱਚ ਕਲੋਰੋਫਿਲ ਦੀ ਮਾਤਰਾ ਨੂੰ ਵਧਾਉਂਦਾ। ਜਿੰਨਾ ਆਪਣਾ ਝੋਨਾ ਹਰੇਪਣ ਦੇ ਵਿੱਚ ਆਵੇਗਾ, ਪੀਲੇਪਣ ਤੋਂ ਹਰੇਪਣ ਦੇ ਵਿੱਚ ਆਵੇਗਾ, ਓਨਾ ਹੀ ਜਿਹੜਾ ਆਪਣਾ ਝੋਨਾ ਫੁਟਾਰ ਆਪਾਂ ਬਹੁਤ ਵਧੀਆ ਦੇਖਣ ਨੂੰ ਮਿਲੇਗੀ। ਇਹਦੇ ਵਿੱਚ ਆਪਾਂ ਕਿਸਾਨ ਵੀਰੋ 200 ml ਚਿਲੇਟਡ ਜ਼ਿੰਕ 39.5% ਵਾਲੀ, 1 ਕਿਲੋ ਮੈਗਨੀਸ਼ੀਅਮ ਸਲਫੇਟ, ਤੇ ਇਹਦੇ ਨਾਲ ਆਪਾਂ 1.5 ਤੋਂ 2 ਕਿਲੋ ਯੂਰੀਆ, ਜੇ ਤੁਹਾਡੇ ਝੋਨੇ ਵਿੱਚ ਯੂਰੀਆ ਦੀ ਘਾਟ ਜ਼ਿਆਦਾ ਦਿਖਾਈ ਦੇ ਰਹੀ ਹੈ, ਤੁਹਾਡੇ ਪੱਤੇ ਜ਼ਿਆਦਾ ਪੀਲੇ ਪੈ ਰਹੇ ਨੇ, ਤਾਂ ਤੁਸੀਂ 2 ਕਿਲੋ ਯੂਰੀਆ ਵੀ ਯੂਜ਼ ਕਰ ਸਕਦੇ ਹੋ, ਨਹੀਂ ਤਾਂ 1.5 ਕਿਲੋ ਆਪਾਂ, ਕੋਸ਼ਿਸ਼ ਕਰੋ ਕਿ ਤੁਸੀਂ 2 ਕਿਲੋ ਯੂਰੀਆ ਆਪਾਂ ਲੈ ਸਕਦੇ ਹਾਂ, 1.5 ਤੋਂ 2 ਕਿਲੋ ਯੂਰੀਆ। ਤੇ ਇਹਦੇ ਨਾਲ ਕਿਸਾਨ ਵੀਰੋ ਆਪਾਂ 1 ਕਿਲੋ ਆਪਾਂ ਲੈਣਾ ਫੈਰਸ ਸਲਫੇਟ। ਜੇ ਤੁਹਾਡਾ ਝੋਨਾ, ਜਿਵੇਂ ਤੁਹਾਡੀਆਂ ਹਲਕੀਆਂ ਜ਼ਮੀਨਾਂ ਨੇ, ਤੁਹਾਡੇ ਜ਼ਮੀਨਾਂ ਦੇ ਵਿੱਚ ਪਾਣੀ ਖੜ੍ਹਨ ਦੀ ਸਮੱਸਿਆ ਆਉਂਦੀ ਹੈ ਜਾਂ ਰੇਤਲੀਆਂ ਜ਼ਮੀਨਾਂ ਨੇ, ਉੱਥੇ ਜਿਹੜੇ ਆਪਣੇ ਲੋਹੇ ਤੱਤ ਦੀ ਜ਼ਿਆਦਾ ਘਾਟ ਆਉਂਦੀ ਹੈ, ਤਾਂ ਜਿਹੜੇ ਲੋਹੇ ਦੇ ਘਾਟ ਦੇ ਲੱਛਣ ਨੇ ਕਿਸਾਨ ਵੀਰੋ, ਜਿਵੇਂ ਆਪਣੀ ਜ਼ਿੰਕ ਦੀ ਘਾਟ ਦੇ ਲੱਛਣ, ਜਿਵੇਂ ਆਪਣੇ ਪੱਤੇ ਜੰਗਾਲੇ ਜਿਹੇ ਹੋ ਜਾਂਦੇ ਨੇ, ਜਿਵੇਂ ਆਪਣੇ ਪੱਤੇ ਲਾਲ ਜਿਹੇ ਦਿਖਾਈ ਦਿੰਦੇ ਨੇ, ਉਹ ਆਪਣੇ ਜ਼ਿੰਕ ਘਾਟ ਦੇ ਲੱਛਣ ਦਿਖਾਈ ਦਿੰਦੇ ਨੇ, ਜਿਵੇਂ ਤੁਸੀਂ ਇਹ ਝੋਨੇ ਦੇ ਵਿੱਚ ਦੇਖ ਰਹੇ ਹੋ। ਤੇ ਜਦੋਂ ਆਪਣੇ ਪੱਤੇ ਨਵੇਂ ਨਿਕਲਣਗੇ, ਉਹ ਪੱਤੇ ਪੀਲੇ ਹੋਣਗੇ, ਉੱਥੇ ਸਮਝ ਲਓ ਕਿ ਆਪਣੇ ਲੋਹੇ ਤੱਤ ਦੀ ਘਾਟ। ਇਹ ਜਿਹੜੀਆਂ ਜ਼ਿਆਦਾ ਜ਼ਮੀਨਾਂ ਦੇ ਵਿੱਚ ਜਿੱਥੇ ਪਾਣੀ ਮਾੜੇ ਨੇ, ਜ਼ਮੀਨਾਂ ਮਾੜੀਆਂ ਨੇ, ਹਲਕੀਆਂ ਨੇ, ਰੇਤਲੀਆਂ ਜ਼ਮੀਨਾਂ ਨੇ, ਉੱਥੇ ਜਿਹੜੀ ਲੋਹੇ ਤੱਤ ਦੀ ਘਾਟ ਜ਼ਿਆਦਾ ਆਉਂਦੀ ਹੈ। ਤੇ ਇਹਦੇ ਨਾਲ ਕਿਸਾਨ ਵੀਰੋ ਆਪਾਂ 700 ਗ੍ਰਾਮ ਤੋਂ ਲੈ ਕੇ 1 ਕਿਲੋ ਤੱਕ ਫੈਰਸ ਸਲਫੇਟ 19% ਵਾਲਾ ਆਪਾਂ ਲੋਹਾ ਲੈ ਸਕਦੇ ਹਾਂ। ਇਹਨਾਂ ਦਾ ਕਿਸਾਨ ਵੀਰੋ ਘੋਲ ਬਣਾ ਕੇ ਤਕਰੀਬਨ 120 ਲੀਟਰ ਤੋਂ ਲੈ ਕੇ 150 ਲੀਟਰ ਪਾਣੀ ਵਿੱਚ ਸਪਰੇਅ ਕਰਾਂਗੇ ਤਾਂ ਜਿਹੜਾ ਆਪਣੇ ਝੋਨੇ ਦੀ ਰੰਗਤ ਦਿਨੋਂ ਦਿਨ ਬਦਲਦੀ ਆਪਾਂ ਨੂੰ ਦਿਸਣੀ ਸ਼ੁਰੂ ਹੋ ਜਾਏਗੀ। ਇਹਦਾ ਜਿਹੜਾ ਕਿਸਾਨ ਵੀਰੋ ਰਿਜ਼ਲਟ ਹੈ, ਯਾਨੀ ਕਿ ਦੂਜੇ ਤੀਜੇ ਦਿਨ ਹੀ ਆਪਾਂ ਨੂੰ ਜਿਹੜਾ ਦਿਖਣਾ ਸ਼ੁਰੂ ਹੋ ਜਾਏਗਾ। ਹੌਲੀ ਹੌਲੀ ਜਿਹੜਾ ਆਪਣਾ ਝੋਨਾ ਫਟਾਰ ਕਰਨਾ ਸ਼ੁਰੂ ਕਰਦਾ। ਜੇ ਤੁਹਾਡਾ ਝੋਨੇ ਵਿੱਚ ਜੰਗਾਲੇ ਪੱਤੇ ਨੇ ਜਾਂ ਤੁਹਾਡੇ ਝੋਨੇ ਦੇ ਵਿੱਚ ਪੀਲਾਪਨ, ਉਹ ਤਕਰੀਬਨ ਹੀ 2-3 ਦਿਨਾਂ ਦੇ ਵਿੱਚ ਜਿਹੜਾ ਆਪਣਾ ਖਤਮ ਹੋਣਾ ਸ਼ੁਰੂ ਹੋ ਜਾਏਗਾ। ਇਹ ਸਪਰੇਆਂ ਕਿਸਾਨ ਵੀਰੋ ਤੁਸੀਂ 10-12 ਦਿਨ ਤੋਂ ਬਾਅਦ ਰਿਪੀਟ ਵੀ ਕਰ ਸਕਦੇ ਹੋ। ਤੇ ਇਹ ਕਿਸਾਨ ਵੀਰੋ ਜਿਹੜਾ ਆਪਣਾ ਅੱਗੇ ਜਾ ਕੇ ਝਾੜ ਤੇ ਵੀ ਕਾਫੀ ਵਧੀਆ ਆਪਾਂ ਨੂੰ ਇਸ ਦਾ ਲਾਭ ਦੇਖਣ ਨੂੰ ਮਿਲੇਗਾ, ਕਿਉਂਕਿ ਕਿਸੇ ਵੀ ਤੱਤ ਦੀ ਘਾਟ, ਜੇਕਰ ਜ਼ਿੰਕ ਤੱਤ ਦੀ ਘਾਟ ਵੀ ਆਉਂਦੀ ਹੈ ਤਾਂ ਆਪਣੇ ਜਿਹੜਾ ਝੋਨਾ ਫੁਟਾਰਾ ਘੱਟ ਕਰਦਾ, ਅੱਗੇ ਜਾ ਕੇ ਦਾਣਿਆਂ ਦੀ ਗਿਣਤੀ ਵਿੱਚ ਪ੍ਰਭਾਵ ਪੈਂਦਾ। ਤੇ ਇਹਨਾਂ ਦਿਨਾਂ ਵਿੱਚ ਕਿਸਾਨ ਵੀਰੋ ਜੇਕਰ ਆਪਾਂ ਦੋ ਸਪਰੇਹਾਂ ਵੀ ਕਰਦੇ ਹਾਂ ਤਾਂ ਆਪਾਂ ਨੂੰ ਬਹੁਤ ਸ਼ਾਨਦਾਰ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲੇਗਾ। ਤੇ ਜਿੱਥੇ ਕਿਸਾਨ ਵੀਰੋ ਜਿਹੜੇ ਆਪਣੇ ਲੋਹੇ ਤੱਤ ਦੀ ਘਾਟ ਨਹੀਂ ਆਉਂਦੀ, ਜਿਵੇਂ ਆਪਣੇ ਡਾਕਰ ਜ਼ਮੀਨਾਂ ਨੇ, ਭਾਰੀਆਂ ਜ਼ਮੀਨਾਂ ਨੇ, ਉੱਥੇ ਤਕਰੀਬਨ ਜਿੱਥੇ ਪਾਣੀ ਚੰਗੇ ਨੇ, ਉੱਥੇ ਲੋਹੇ ਤੱਤ ਦੀ ਘਾਟ ਨਹੀਂ ਆਉਂਦੀ। ਉੱਥੇ ਤੁਸੀਂ ਫਿਰ ਇਹ ਤਿੰਨੇ ਤੱਤ ਯਾਨੀ ਕਿ ਜ਼ਿੰਕ ਪਲੱਸ ਯੂਰੀਆ ਤੇ ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਕਰ ਸਕਦੇ ਹੋ। ਜਿੱਥੇ ਘਾਟ ਆਉਂਦੀ ਉੱਥੇ ਤੁਸੀਂ ਨਾਲ ਲੋਹਾ ਵੀ ਐਡ ਕਰ ਸਕਦੇ ਹੋ। ਬਾਕੀ ਕਿਸਾਨ ਵੀਰੋ ਜਿਹੜਾ ਲੋਹਾ ਤੱਤ ਆਪਾਂ ਨੂੰ ਜ਼ਮੀਨ ਦੇ ਵਿੱਚ, ਕਈ ਕਿਸਾਨ ਵੀਰ ਆਪਣੇ ਜ਼ਮੀਨ ਦੇ ਵਿੱਚ ਪਾਉਂਦੇ ਨੇ, ਇਸ ਦਾ ਜ਼ਮੀਨ ਦੇ ਵਿੱਚ ਪਾਉਣ ਦਾ ਕੋਈ ਵੀ ਆਪਾਂ ਨੂੰ ਲਾਭ ਜਾਂ ਬੈਨੀਫਿਟ ਨਹੀਂ ਮਿਲਦਾ। ਇਸ ਲਈ ਸਪਰੇਹਾਂ ਹੀ ਕਰੋ ਜਿੱਥੇ ਘਾਟ ਆਉਂਦੀ ਹੈ। ਤੇ ਕਿਸਾਨ ਵੀਰੋ ਜਦੋਂ ਤੁਸੀਂ ਸਪਰੇਅ ਕਰੋਗੇ, ਤੁਹਾਡਾ ਝੋਨਾ 2-3 ਦਿਨਾਂ ਦੇ ਵਿੱਚ ਇਹਦਾ ਰੰਗ ਬਦਲਣਾ ਸ਼ੁਰੂ ਹੋ ਜਾਏਗਾ, ਫੁਟਾਰਾ ਕਰਨਾ ਸ਼ੁਰੂ ਕਰ ਦੇਵੇਗਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।